ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਹਜ਼ਰਤ ਸੈਯਦ ਬਦਾਯੁਦੀਨ ਕੁਤਬੂ ਮਦਾਰ ਦਮ ਦਮ ਜਿੰਦਾ ਪੀਰ ਸ਼ਾਹ ਜੀ ਦਾ ਸਾਲਾਨਾ ਉਰਸ ਜਸ਼ਨ ਮਹਿਫਿਲ ਜੰਡਿਆਲਾ ਸ਼ਰੀਫ ਬਾਗ ਵਾਲਾ ਖੂਹ ਵਿਖੇ ਕਰਵਾਇਆ ਜਾ ਰਿਹਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਹਿਫਲ ਦੇ ਵਿੱਚ ਅਲੀ ਕਵਾਲ ਅਤੇ ਵਿਸ਼ਾਲ ਕਾਦਰੀ ਦੇ ਵੱਲੋਂ ਸੰਗਤਾਂ ਨੂੰ ਕਵਾਲੀਆਂ ਸੁਣਾ ਕੇ ਜਿੰਨੀਆਂ ਵੀ ਸੰਗਤਾਂ ਸਨ, ਉਹਨਾਂ ਨੂੰ ਨਿਹਾਲ ਕੀਤਾ ਗਿਆ। ਇਹ 18ਵਾਂ ਭੰਡਾਰਾ ਬੜੇ ਜੋਰਾਂ ਸ਼ੋਰਾਂ ਦੇ ਨਾਲ ਅਤੇ ਸ਼ਰਧਾ ਦੀ ਭਾਵਨਾ ਦੇ ਤਹਿਤ ਮਨਾਇਆ ਗਿਆ। ਸਿਲਸਿਲਾ ਸ਼ਾਹ ਯਤੀਮੀਏ ਸਰਕਾਰ ਸੱਤੇ ਸ਼ਾਹ ਯਤੀਮੀਏ ਸਰਕਾਰ ਕਰਮੇ ਸ਼ਾਹ ਬਾਬਾ ਦੌਲੀ ਸ਼ਾਹ ਜੀ ਦੇ ਪੀਰੋ ਮੁਰਸ਼ਿਦ ਮਹਿਫਲ ਦੀ ਰੌਣਕ ਨੂੰ ਵਧਾਉਣ ਵਾਸਤੇ ਦੂਰੋਂ ਦੂਰੋਂ ਸੰਤ ਫਕੀਰ ਵੀ ਪਹੁੰਚ ਰਹੇ ਹਨ। ਆਈ ਹੋਈ ਸੰਗਤ ਵਾਸਤੇ ਲੰਗਰ ਭੰਡਾਰੇ ਦੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਦੂਰੋਂ ਦੂਰੋਂ ਆਈਆਂ ਹੋਈਆਂ ਸੰਗਤਾਂ ਅਤੇ ਇਲਾਕੇ ਦੀਆਂ ਸੰਗਤਾਂ ਨੇ ਹਾਜ਼ਰੀ ਭਰ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਆਓ ਕੁਝ ਝਲਕੀਆਂ ਜਿਹੜੀਆਂ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਅਤੇ ਗੱਲਬਾਤ ਦੌਰਾਨ ਕੀ ਗਿਆ ਸੇਵਾਦਾਰਾਂ ਦੇ ਵੱਲੋਂ।
ਜਿੰਦੇ ਸ਼ਾਹ ਮਦਾਰ ਜੀ ਦਾ ਜੈਕਾਰਾ, ਬਾਬੇ ਸੀਤਲ ਸਾਈਂ ਦਾ ਜੈਕਾਰਾ, ਬਾਪੂ ਦੁਰਗੇ ਸ਼ਾਹ ਜੀ ਦਾ।
ਉਹ ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਦੂਰ ਦਰਦ ਗਮਾਂ ਦੇ ਕੋਲੋਂ ਰਹਿਣਗੇ, ਜੋ ਅਲੀ ਅਲੀ ਕਹਿਣਗੇ।
ਜੈਕਾਰਾ ਬਾਬੇ ਕਰਮੇ ਸ਼ਾਹ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਕਾਲੀ ਸ਼ਾਹ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਡੋਲੀ ਸ਼ਾਹ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਾਧ ਸੰਗਤ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਦਮ ਦਮ ਬਦੀਉਦੀਨ ਜਿੰਦਾ ਸ਼ਾਹ ਮਦਾਰ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਦਮਦਾਰ ਬੇੜਾ ਪਾਰ।
ਸਾਰਿਆਂ ਨੂੰ ਮੇਰੇ ਵੱਲੋਂ ਅਸਲਾਮ ਅਲੈਕੁਮ। ਬਿਸਮਿੱਲਾਹ, ਲਾ ਇਲਾਹਾ ਇল্লাল্ਲਾਹ, ਮੁਹੰਮਦ ਰਸੂਲੁੱਲਾਹ। ਹਜ਼ਰਤ ਸੈਯਦ ਬਦੀਉ ਦਮ ਦਮ ਜਿੰਦਾ ਪੀਰ ਸ਼ਾਹ ਮਦਾਰ ਸਰਕਾਰ ਦਾ ਸਾਲਾਨਾ ਉਰਸ ਮਨਾਇਆ ਜਾ ਰਿਹਾ ਜੀ ਜੰਡਿਆਲਾ ਗੁਰੂ ਦੇ ਵਿੱਚ। ਮਿਤੀ 17 ਤਰੀਕ, 17 ਦਸੰਬਰ, ਜੰਡਿਆਲਾ ਗੁਰੂ ਔਰ ਜੰਡਿਆਲੇ ਦੇ ਸਾਰੇ ਨਗਰ ਵਾਸੀ ਬਾਗ ਵਾਲਾ ਖੂਹ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਵਾ। ਆਏ ਸਾਲ ਸਰਕਾਰ ਦੇ ਉਰਸ ਦੇ ਵਿੱਚ ਸਾਲਾਨਾ ਹੀ ਸਾਧੂ ਸੰਤ, ਫਕੀਰ, ਫੱਕਰ, ਕਵਾਲ ਇਕੱਤਰ ਹੁੰਦੇ ਨੇ। ਬਾਕੀ ਦਮ ਦਮ ਜਿੰਦਾ ਪੀਰ ਸ਼ਾਹ ਮਦਾਰ ਸਰਕਾਰ ਜੀ ਬਦੀਉਦੀਨ ਦਾ ਉਰਸ ਹਰ ਸਾਲ ਦੀ ਤਰ੍ਹਾਂ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ। ਔਰ ਮੇਰੇ ਵੱਲੋਂ ਔਰ ਸਾਰੀ ਸਾਧ ਸੰਗਤ ਜੀ ਨੂੰ ਜੀ ਆਇਆਂ ਨੂੰ ਜੀ। ਬਾਕੀ ਕੱਲ੍ਹ 17 ਤਰੀਕ ਨੂੰ ਸਾਡੇ ਵੱਲੋਂ ਸਾਰੀ ਸਾਧ ਸੰਗਤ ਜੰਡਿਆਲਾ ਨਗਰ ਵਾਸੀਆਂ ਨੂੰ ਬੇਨਤੀ ਹੈ ਜੀ, ਮੇਲੇ ਦੇ ਵਿੱਚ ਸ਼ਾਨੋ ਸ਼ੌਕਤ ਧੂਮ ਧਾਮ ਨਾਲ ਆਓ ਜੀ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਦਮਦਾਰ ਬੇੜਾ ਪਾਰ, ਦਮਦਾਰ ਬੇੜਾ ਪਾਰ।
ਸਰਕਾਰ, ਇਹ ਮਹਿਫਿਲ ਕਿੰਨੀ ਦੇਰ ਤੋਂ ਕਰਵਾਈ ਜਾ ਰਹੀ ਤੁਹਾਡੇ ਵੱਲੋਂ?
ਸਰਕਾਰ ਜੀ ਦਾ ਸਾਲਾਨਾ ਉਰਸ ਮੇਲਾ ਮਨਾਉਂਦੇ ਨੂੰ 17 ਸਾਲ ਹੋ ਗਏ ਆ ਜੀ।
ਆਹ ਸਤਾਰ ਦੀ ਸਰਕਾਰ ਦਾ ਸਾਲਾਨਾ ਉਰਸ 18ਵਾਂ ਮਨਾਇਆ ਜਾ ਰਿਹਾ ਜੀ।
ਅੱਜ ਦਾ ਕੀ ਪ੍ਰੋਗਰਾਮ ਸਰਕਾਰ?
ਅੱਜ ਸਰਕਾਰ ਦੀ ਮਹਿੰਦੀ ਡੋਲੀ ਹੈ ਜੀ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਇੱਥੇ ਨਤਮਸਤਕ ਹੋਣ ਵਾਸਤੇ?
ਸਰਕਾਰ ਦੀ ਸੰਗਤ ਜੀ ਅੰਮ੍ਰਿਤਸਰ ਤੋਂ ਲੈ ਕੇ, ਬਿਆਸ ਤੋਂ ਲੈ ਕੇ, ਬਾਕੀ ਸਾਰੇ ਜੰਡਿਆਲੇ ਦੇ ਸੰਯੋਗ ਨਾਲ ਜੀ ਸੰਗਤ ਨਾਲ ਮੇਲਾ ਮਨਾਇਆ ਜਾਂਦਾ ਬਾਬਾ ਸ਼ਾਮਦਾਰ ਜੀ ਦਾ ਜੀ।
ਆਈ ਹੋਈ ਸੰਗਤ ਨੂੰ ਤੇ ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਵੋਗੇ?
ਆਈ ਹੋਈ ਸੰਗਤ ਨੂੰ, ਨੌਜਵਾਨਾਂ ਨੂੰ ਅਸੀਂ ਇਹ ਸੰਦੇਸ਼ ਦੇਵਾਂਗੇ ਜੀ, ਸਭ ਤੋਂ ਪਹਿਲਾਂ ਰੱਬ ਦਾ ਨਾਂ, ਔਰ ਜਿੰਨੇ ਵੀ ਗੁਰੂ ਵਾਲੇ ਆ ਔਰ ਗੁਰੂ ਦੇ ਲੜ ਲੱਗੇ ਆ, ਅਸੀਂ ਸਾਰਿਆਂ ਨੂੰ ਨਾਮਦਾਨ ਦੀ ਸਰਕਾਰ ਬਦਈਓ ਨਾਮ ਸ਼ਬਦ ਦੀ ਸਾਰਿਆਂ ਨੂੰ ਮੱਤ ਬੁੱਧ ਪਾਵੇ ਜੀ। ਅੱਜ ਦੀ ਜਿਹੜੀ ਪੀੜ੍ਹੀ ਆ ਨਸ਼ਿਆਂ ਦੇ ਵਿੱਚ ਜਾ ਰਹੀ ਹੈ ਜੀ। ਅਸੀਂ ਅੱਜ ਦੀ ਪੀੜ੍ਹੀ ਨੂੰ ਇਹ ਸੰਜੋਗ ਦੇਵਾਂਗੇ, ਨਾਮ ਜਪੋ ਔਰ ਗੁਰੂ ਵਾਲੇ ਬਣੋ।
ਸਰਕਾਰ, ਕਿਹੜੇ ਕਿਹੜੇ ਕਵਾਲ ਆ ਰਹੇ ਕੱਲ ਦਰਬਾਰ ਤੇ ਹਾਜ਼ਰੀ ਲਾਉਣ ਵਾਸਤੇ?
ਕੱਲ ਆਪਣੇ ਮੇਲੇ ਦੇ ਸਰਕਾਰ ਦੇ ਬਦਈਓ ਦਮ ਦਮ ਜਿੰਦਾ ਪੀਰ ਸ਼ਾਮ ਦਾ ਸਰਕਾਰ ਦੇ ਮੇਲੇ ਦੇ ਕਵਾਲ ਹਾਜ਼ਰੀ ਭਰੇ ਜੀ। ਅਲੀ ਦੀ ਜਨਾਬ ਨਾਰਲੀ ਪਿੰਡ ਤੋਂ ਜੀ, ਵਿਸ਼ਾਲ ਕਾਦਰੀ ਅੰਮ੍ਰਿਤਸਰ ਤੋਂ ਜੀ ਔਰ ਗੁਲਸ਼ਨ ਅਲੀ ਜੀ ਅਜਨਾਲੇ ਤੋਂ ਜੀ। ਤਿੰਨ ਪਾਰਟੀਆਂ ਹਾਜ਼ਰੀ ਭਰਦੀਆਂ ਜੀ।
ਬਾਬੇ ਕਰਬੇ ਸ਼ਾਹ ਸਰਕਾਰ ਦਾ।
ਬਹੁਤ ਸੱਚੇ ਦਰਬਾਰ
ਬੋਲ ਸੱਚੇ ਦਰਬਾਰ ਕੀ ਜੈ। ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨੂ ਗਿੱਲ। ਸਾਡੇ ਸਰਕਾਰ ਬਾਬਾ ਦੌਲੀ ਸ਼ਾਹ ਜੀ ਜੰਡਿਆਲਾ ਗੁਰੂ ਵਿਖੇ 18ਵਾਂ ਉਰਸ ਜਿਹੜਾ ਆ ਹਜ਼ਰਤ ਸੈਯਦ ਬਦਈਉਦੀਨ ਕੁਤਬਲ ਮਦਾਰ ਜਿੰਦਾ ਸ਼ਾਹ ਮਦਾਰ ਸੱਚੀ ਸਰਕਾਰ ਜੀ ਦਾ ਸਾਲਾਨਾ ਉਰਸ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਸਾਰੇ ਜੰਡਿਆਲਾ ਵਾਸੀਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ।
ਸਾਲਾਨਾ
ਤੇ ਇਸ ਤਰ੍ਹਾਂ ਹੀ ਹਰ ਸਾਲ ਜਿਹੜਾ ਆਉਂਦੇ ਸਾਲ ਵੀ ਜਿਹੜਾ ਵਧੀਆ ਹੋਰ ਵੱਧ ਕੇ ਜਿਹੜਾ ਵਧੀਆ ਤਰੀਕੇ ਨਾਲ ਮੇਲਾ ਮਨਾਇਆ ਜਾਏਗਾ। ਸਰਕਾਰ ਸਾਡੇ ਤੇ ਕਿਰਪਾ ਕਰਨ, ਇਹ ਤੋਂ ਵੀ ਵੱਡਾ ਮੇਲਾ ਮਨਾਇਆ ਜਾਏਗਾ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਗੁਰੂ ਵਾਲੇ ਬਣੋ ਤੇ ਨਸ਼ੇ ਛੱਡ ਕੇ ਤੇ ਆਪਣਾ ਜਿਹੜਾ ਆ ਗੁਰੂ ਦੇ ਲੜ ਲੱਗੋ ਜੀ।
ਗੁਰੂ ਦੇ ਨਾਲ ਲੱਗੋ।
ਜੈਕਾਰਾ ਬਾਬੇ ਦੌਲੀ ਸ਼ਾਹ ਜੀ ਦਾ, ਦਰਬਾਰ ਕੀ ਜੈ।